ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਤੁਹਾਨੂੰ ਪਸ਼ੂਆਂ ਬਾਰੇ ਅਹਿਮ ਇੱਕ ਜਾਣਕਾਰੀ ਆ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ ਆਪਾਂ। ਸੋ ਇਸ ਲਈ ਜਿਹੜੀ ਵੀਡੀਓ ਆ ਫੁੱਲ ਵੇਖਿਓ। ਕਾਫੀ ਟਾਈਮ ਬਾਅਦ ਆਪਾਂ ਜਿਹੜੀ ਲੌਂਗ ਵੀਡੀਓ ਪਾ ਰਹੇ ਹਾਂ, ਕਿਉਂਕਿ ਤੋਂ ਪਹਿਲਾਂ ਕੰਮ ਝੋਨਾ ਝਾਨਾ ਲਾਉਂਦੇ ਸੀਗੇ। ਜਾਣਕਾਰੀ ਕੀ ਆ, ਆਪਾਂ ਸ਼ੌਂਕ ਦੇ ਨਾਲ ਆ ਜਿਹੜਾ ਕੋਈ ਪਸ਼ੂ, ਮਤਲਬ ਪਹਿਲਣ ਝੋਟੀਆਂ ਦੀ ਗੱਲ ਕਰਾਂਗੇ ਆਪਾਂ। ਆਪਾਂ ਸ਼ੌਂਕ ਦੇ ਨਾਲ ਕੱਟੀ ਝੋਟੀ ਪਾਲ ਲੈਂਦੇ ਆ, ਜਦੋਂ ਸੂ ਪੈਂਦੀ ਆ ਉਹ ਆਪਾਂ ਨੂੰ ਇੱਕ ਦਿੱਕਤ ਆ ਜਿਹੜੀ ਬਹੁਤ ਜ਼ਿਆਦਾ ਆ ਰਹੀ ਆ, ਕਿਉਂਕਿ ਆਪਾਂ ਸ਼ੌਂਕ ਨਾਲ 2-2.5 ਸਾਲਾਂ ਦੇ ਵਿੱਚ, 3 ਸਾਲਾਂ ਦੇ ਵਿੱਚ ਉਹਨੂੰ ਪਾਲਦੇ ਆ। ਲੰਬਾ ਜਿਹੜਾ ਇੱਕ ਇੰਤਜ਼ਾਰ ਕਰਨਾ ਪੈਂਦਾ ਰਵਾ ਦੇਖ ਕੇ ਵੀ ਆਪਾਂ ਨੂੰ ਆਹ ਰਵਾ ਚੰਗਾ ਗਾ, ਕੱਟੀ ਪਾਲੀ ਆ ਘਰ ਦੀ। ਪਰ ਮਨ ਆ ਜਿਹੜਾ ਕਦੋਂ ਆਪਣਾ ਮਨ ਟੁੱਟ ਜਾਂਦਾ ਗਾ ਜਦੋਂ ਪਸ਼ੂ ਸੂ ਪੈਂਦਾ ਗਾ। ਸਾਰਿਆਂ ਨਾਲੋਂ ਵੱਡੀ ਸਮੱਸਿਆ ਕੀ ਆ ਕਿ ਪਹਿਲਣ ਪਸ਼ੂ ਜਦੋਂ ਸੂੰਦਾ ਗਾ, ਉਹਦੇ ਵਿੱਚ ਕਾਰਨ ਕੀ ਹੈਗਾ, ਜਦੋਂ ਮਤਲਬ ਪਹਿਲਾ ਸੂਆ ਪਸ਼ੂ ਸੂਣ ਤੋਂ ਬਾਅਦ ਜਦੋਂ ਆਪਾਂ ਧਾਰ ਚੋਣ ਲਈ ਬਹਿਣੇ ਆਗੇ, ਪਸ਼ੂ ਆ ਥਣਾਂ ਨੂੰ ਆਪਣੇ ਹੱਥ ਹੀ ਨਹੀਂ ਲੱਗਣ ਦਿੰਦਾ। ਕਈ ਵਾਰੀ ਤਾਂ ਆਪਣੀਆਂ ਕੱਟੀਆਂ ਆਪਾਂ ਇਸ ਤਰ੍ਹਾਂ ਦੇਖ ਕੇ ਛੋਟੇ ਹੁੰਦੇ ਪਸ਼ੂ ਦੇ ਆਪਾਂ ਮਤਲਬ ਹੱਥ ਹੁੱਥ ਫੇਰਦੇ ਰਹੇ ਹਾਂ ਚੱਡਿਆਂ ਤੇ, ਤੇ ਆਪਾਂ ਨੂੰ ਸੀਲ ਲੱਗਦੀਆਂ। ਪਰ ਜਿਉਂ ਉਹ ਜਦੋਂ ਪਸ਼ੂ ਸੂ ਪੈਂਦਾ ਗਾ, ਇੱਕੇ ਲਖਤ ਆ ਜਿਹੜੀ ਮਤਲਬ ਲੱਤ ਮਾਰਦਾ ਜਾਂ ਕਟਰੂ ਆ ਜਿਹੜਾ ਚੁੰਘਣ ਨਹੀਂ ਦਿੰਦਾ ਗਾ। ਤੇ ਇਹਦੇ ਵਿੱਚ ਆਪਾਂ ਅੱਕ ਕੇ, ਆਪਣੇ ਕੋਲੇ ਪਸ਼ੂ ਦੁੱਧ ਹੀ ਨਹੀਂ ਦਿੰਦਾ, ਆਪਾਂ ਗੱਲ ਮੁਕਾਈਏ। ਇਹਦੇ ਵਿੱਚ ਜੇ ਆਪਾਂ ਅੱਕ ਕੇ ਕੀ ਕਰਦੇ ਆਂਗੇ, ਆਪਾਂ ਨੂੰ ਇੰਨੇ ਸ਼ੌਂਕ ਨਾਲ ਜਿਹੜਾ ਪਾਲਿਆ ਹੋਇਆ ਪਸ਼ੂ ਆ ਜਦੋਂ ਦੁੱਧ ਤੇ ਨਹੀਂ ਟਿਕਦਾ, ਆਪਾਂ 5-4 ਦਿਨ ਦੇਖਦੇ ਹਾਂ, ਆਪਾਂ ਹਾਰ ਕੇ ਉਹਨੂੰ ਮਤਲਬ ਐਵੇਂ ਮੰਗੂਆ ਕੋਈ ਵਪਾਰੀਆਂ ਨੂੰ ਫੜਾ ਦਿੰਨੇ ਆ ਅੱਕ ਕੇ ਵੀ ਲੱਤ ਮਾਰਦੀ ਆ, ਵੀ ਦੁੱਧ ਨਹੀਂ ਦਿੰਦਾ ਗਾ ਪਸ਼ੂ ਆਪਣਾ ਕੋਲੇ ਜਿਹੜਾ ਪਹਿਲੇ ਸੂਏ ਆ ਖਾਸ ਕਰਕੇ। ਉਹਦੇ ਖਾਤਰ ਤੁਹਾਨੂੰ ਆਪਾਂ ਇੱਕ ਦੇਸੀ ਨੁਕਤਾ ਹੀ ਕਹਿ ਲਓ ਇਹਨੂੰ, ਦੇਸੀ ਫਾਰਮੂਲਾ ਕਹਿ ਲਓ। ਦੋ ਚੀਜ਼ਾਂ ਗੀਆਂ ਜਿਹੜੀਆਂ ਆਪਾਂ ਸੂਣ ਤੋਂ ਪਸ਼ੂ ਨੂੰ 1 ਮਹੀਨਾ ਪਹਿਲਾਂ ਕਰਨੀਆਂ ਗੀਆਂ, ਉਹ ਤੁਹਾਨੂੰ ਆਪਾਂ ਇਹਦੇ ਵਿੱਚ ਦੋ ਚੀਜ਼ਾਂ ਦਾ ਜਿਹੜਾ ਜ਼ਿਕਰ ਵੀ ਇਹੀ ਵੀਡੀਓ ਦੇ ਵਿੱਚ ਕਰਾਂਗੇ, ਤੁਹਾਨੂੰ ਕਰਕੇ ਵੀ ਵਿਖਾਵਾਂਗੇ। ਧਿਆਨ ਰਹੇ, ਜਦੋਂ ਪਸ਼ੂ ਦੇ ਸੂਣ ਦੇ ਵਿੱਚ 1 ਮਹੀਨਾ ਰਹਿੰਦਾ ਗਾ, ਉਦੋਂ ਤੋਂ ਆਪਾਂ ਇਹ ਜਿਹੜਾ ਫਾਰਮੂਲਾ ਅਪਣਾਉਣਾ ਗਾ। ਆਪਾਂ ਕਰਨਾ ਕੀ ਆ, ਲੈ ਤੁਹਾਨੂੰ ਆਪਾਂ ਦੱਸ ਦਿੰਨੇ ਆ। ਇੱਕ ਆਪਾਂ ਲੈਣਾ ਗਾ ਨੂਣ, ਜਿਹੜਾ ਆਪਾਂ ਆਮ ਦਾਲ ਸਬਜ਼ੀ 'ਚ ਵਰਤਦੇ ਆ, ਆਹ ਹੋ ਗਿਆ ਨੂਣ। ਤੇ ਦੂਸਰਾ ਲੈਣਾ ਆਪਾਂ ਸਰ੍ਹੋਂ ਦਾ ਤੇਲ। ਤੁਸੀਂ ਦੇਖ ਸਕਦੇ ਹੋ ਮੈਂ ਇੱਕ ਹੱਥ ਨਾਲ ਵੀਡੀਓ ਬਣਾਉਣਾ। ਆਪਾਂ ਕਰਨਾ ਕੀ ਆ, ਸਰ੍ਹੋਂ ਦਾ ਤੇਲ ਆ ਜਿਹੜਾ ਹੱਥ ਦੇ ਉੱਪਰ ਪਾ ਕੇ ਉਹਦੇ ਉੱਪਰ ਇੱਕ ਚੁੰਡੀ, ਜਾਣੀ ਕਿ ਇੰਨਾ ਕੁ ਜਿਹੜਾ ਨੂਣ ਆ, ਆਪਾਂ ਉਹਨੂੰ ਚੰਗੀ ਤਰ੍ਹਾਂ ਉਹ ਕਰ ਲੈਣਾ। ਆਪਾਂ ਵੀਡੀਓ ਇੱਕ ਹੱਥ 'ਚ ਆਪਣੇ ਮੋਬਾਈਲ ਹੈਗਾ, ਉਹਦਾ ਕਰਕੇ ਮੈਂ ਤੁਹਾਨੂੰ ਇਸ ਤਰ੍ਹਾਂ ਹੱਥ ਦੇ ਪਾ ਕੇ ਦਿਖਾ ਲੈਣਾ ਗਾ ਵੀ ਚੁੰਡੀ ਕੁ ਜਿਹੜਾ ਨੂਣ ਆ ਆਪਾਂ ਉਹ ਹੱਥ ਦੇ ਵਿੱਚ ਮਲਣਾ ਇਸ ਤਰ੍ਹਾਂ, ਨਾਲ ਸਰ੍ਹੋਂ ਦਾ ਤੇਲ। ਆਹ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਆਪਾਂ ਮਲਣ ਤੋਂ ਬਾਅਦ ਇਹਦਾ ਕਰਨਾ ਕੀ ਹੈ? ਕਈ ਵੀਰ ਹੁਣ ਇੱਥੇ ਇਹ ਕਹਿਣਗੇ ਵੀ ਜ਼ਖਮ ਆ ਜਿਹੜੇ ਉਹ ਹੋ ਜਾਣਗੇ ਥਣਾਂ ਦੇ ਉੱਤੇ। ਆਪਾਂ ਕਰਨਾ ਕੀ ਆ, ਇਹਨੂੰ ਪਸ਼ੂ ਦੇ ਉੱਤੇ ਇਸ ਤਰ੍ਹਾਂ ਨਾ ਚੱਡੇ ਦੇ ਉੱਤੇ ਇਸ ਤਰ੍ਹਾਂ ਐਂ ਮਲ ਦੇਣਾ ਗਾ। ਤੁਸੀਂ ਦੇਖ ਸਕਦੇ ਹੋ, ਇੱਕ ਮਹੀਨਾ ਜਿਹੜਾ ਇਹ ਪਹਿਲਾਂ ਕਰਨਾ, ਚੰਗੀ ਤਰ੍ਹਾਂ ਮਲ ਕੇ ਪਸ਼ੂ ਦੇ ਚੱਡੇ ਤੇ ਮਗਰ ਮੂਹਰੇ। ਹੁਣ ਆਪਾਂ ਕੀ ਕਰਨਾ? ਹਾਂ, ਇਹ ਗੱਲ ਜਿਹੜੀ ਕਹਿੰਦੇ ਵੀ ਜ਼ਖਮ ਹੋ ਜਾਂਦੇ ਨੇ ਨੂਣ ਨਾਲ, ਗੱਲ ਆ ਜਿਹੜੀ ਇਹ ਵੀ ਗੱਲ ਸਹੀ ਆ, ਜ਼ਖਮ ਹੋ ਜਾਂਦੇ ਨੇ। ਪਰ ਇਹ ਆਪਾਂ ਕਰਨਾ ਕੀ ਆ, 5-7 ਮਿੰਟ ਹੀ ਲਾਉਣਾ। ਆਹ ਦੇਖ ਲਓ, ਇਸ ਤੋਂ ਬਾਅਦ ਮੈਂ ਪਸ਼ੂ ਨਵ੍ਹਾਉਣ ਲੱਗਦਾ। ਨਵ੍ਹਾਉਣ ਤੋਂ ਪਹਿਲਾਂ ਕਰਨਾ ਇਹ, ਇੱਕ ਦਿਨ ਛੱਡ ਦਿਆ ਕਰੋ ਵਿੱਚ ਦੀ। ਇਹ 5-7 ਮਿੰਟ ਆਪਾਂ ਰੱਖਣਾ, ਇੱਕ ਚੁੰਡੀ ਨੂਣ ਦੀ ਤੇ ਹੱਥ ਦੇ ਉੱਤੇ ਜਿਹੜਾ ਸਰ੍ਹੋਂ ਦਾ ਤੇਲ ਮਲ ਕੇ ਪਸ਼ੂ ਦੇ ਚੱਡੇ ਦੇ ਉੱਤੇ ਲਾ ਦਿਓ। ਤੁਹਾਡਾ ਪਸ਼ੂ ਜਦੋਂ ਸੂਗਾ, ਜਾਣੀ ਕਿ ਜਿਹਨੂੰ ਆਪਾਂ ਔਲ ਕਹਿ ਦਿੰਦੇ ਆ, ਪਸ਼ੂ ਜਿਹੜਾ ਉਹ ਔਲ ਨਹੀਂ ਕਰੂਗਾ ਤੇ ਦੁੱਧ ਚੋਣ ਵੇਲੇ ਆ ਜਿਹੜੀ ਲੱਤ ਨਹੀਂ ਮਾਰੂ। ਇਹਨੂੰ ਆਪਾਂ ਤੁਹਾਨੂੰ ਮੈਂ ਪੰਜਾਬੀ ਭਾਸ਼ਾ ਦੇ ਵਿੱਚ ਹੀ ਦੱਸ ਦਿੰਨਾ ਗਾ, ਇਹਨੂੰ ਆਪਾਂ ਜਲੂਣ ਕਹਿ ਦਿੰਦੇ ਆ, ਚਾਹੇ ਕੁੱਤ ਕਤਾੜੀ ਕਹਿ ਦਿੰਦੇ ਆ, ਵੀ ਪਸ਼ੂ ਆ ਜਿਹੜਾ ਪਹਿਲੇ ਸੂਏ ਅਲਕਤ ਮੰਨਦਾ ਗਾ। ਇਹਦੇ ਨਾਲ ਸਰ੍ਹੋਂ ਦੇ ਤੇਲ ਤੇ ਲੂਣ ਦੇ ਨਾਲ ਇਹ ਜਿਹੜੀ ਜਲੂਣ ਆ ਇਹ ਖਤਮ ਹੋ ਜੂਗੀ। ਤੇ ਤੁਸੀਂ ਇੱਕ ਮਹੀਨਾ ਇਹ ਸੂਣ ਤੇ ਪਸ਼ੂ ਦੇ ਰਹਿੰਦੇ ਪਹਿਲੇ ਸੂਏ ਆ ਜਿਹੜਾ ਉਹਦੇ ਥਣਾਂ ਦੇ ਉੱਤੇ ਕਰਨਾ ਗਾ ਤੇ ਇੱਕ ਦਿਨ ਵਿੱਚ ਦੀ ਛੱਡ ਦਿਆ ਕਰੋ। ਇਹ ਗੱਲ ਧਿਆਨ ਦੇ ਵਿੱਚ ਜ਼ਰੂਰ ਰਹੇ ਕਿ ਜਦੋਂ ਆਪਾਂ ਲਾਤਾ, 5-7 ਮਿੰਟਾਂ ਬਾਅਦ ਇਹਨੂੰ ਪਾਣੀ ਛੱਡ ਕੇ ਚੰਗੀ ਤਰ੍ਹਾਂ ਮਤਲਬ ਧੋ ਦੇਣਾ ਗਾ। ਨੇਰੀ ਇਹ ਆ ਜਿਹੜਾ ਜ਼ਖਮ ਵੀ ਕਰ ਦੇਊਗਾ। ਆਹ ਦੇਖ ਲਓ, ਆਪਾਂ ਪਾਈਪ ਪਈ ਆ, ਹੁਣ ਪਸ਼ੂ ਆ ਜਿਹੜੇ ਨਵ੍ਹਾਉਣ ਲੱਗਦੇ ਸੀ। ਸੋ ਇਹ ਸੀ ਜਾਣਕਾਰੀ। ਜਾਣਕਾਰੀ ਜੇ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਹ ਚੈਨਲ ਤੇ ਤੁਹਾਨੂੰ ਪਸ਼ੂਆਂ ਸੰਬੰਧੀ, ਖੇਤੀਬਾੜੀ ਸੰਬੰਧੀ ਤੇ ਮੌਸਮ ਸੰਬੰਧੀ ਜਿਹੜੀ ਹਰ ਇੱਕ ਜਾਣਕਾਰੀ ਆ ਉਹ ਪੰਜਾਬੀ ਦੇ ਵਿੱਚ ਦਿੱਤੀ ਜਾਂਦੀ ਹੈ। ਕਿਰਪਾ ਕਰਕੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ, ਮਿਲਦੇ ਹਾਂ ਕੋਈ ਅਗਲੀ ਵੀਡੀਓ ਦੇ ਵਿੱਚ।